Punjab BJP ਦੇ ਪ੍ਰਭਾਰੀ Vijay Rupani ਇਸ ਦੁਨੀਆ 'ਚ ਨਹੀਂ ਰਹੇ। ਲੁਧਿਆਣੇ ਇਲੈਕਸ਼ਨ ਦੇ ਦੌਰਾਨ ਕਈ ਸਾਰੀਆਂ ਬੈਠਕਾਂ ਲੈ ਰਹੇ ਸੀਗੇ ਔਰ ਇਸ ਕਰਕੇ ਉਹਨਾਂ ਨੇ ਕਈ ਵਾਰ ਆਪਣੇ ਪ੍ਰੋਗਰਾਮ ਲੰਡਨ ਜਾਣ ਦੇ ਲਈ ਪੋਸਟਪੋਨ ਵੀ ਕੀਤੇ ਸੀਗੇ। Jiwan Gupta ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਗੁਪਤਾ ਸਾਹਿਬ, ਪਹਿਲਾਂ ਉਹਨਾਂ ਨੇ ਪਹਿਲਾਂ ਜਾਣਾ ਸੀ Vijay Rupani ਹੋਰਾਂ ਨੇ, ਲੇਕਿਨ ਇਲੈਕਸ਼ਨ ਕਰਕੇ ਉਹਨਾਂ ਨੇ ਆਪਣੇ ਪ੍ਰੋਗਰਾਮ ਪੋਸਟਪੋਨ ਕਰ ਦਿੱਤੇ। ਕੀ ਕੁਝ ਤੁਹਾਡੀ ਗੱਲਬਾਤ Vijay Rupani ਹੋਰਾਂ ਦੇ ਨਾਲ ਹੋਈ ਸੀਗੀ? ਕੀ ਕੁਝ ਤੁਹਾਨੂੰ ਕਹਿ ਕੇ ਗਏ ਸੀਗੇ? ਪਹਿਲਾਂ ਕਿੰਨੀ ਤਰੀਕ ਨੂੰ ਜਾਣਾ ਸੀ, ਦੁਬਾਰਾ ਪ੍ਰੋਗਰਾਮ ਰੱਖਿਆ ਗਿਆ ਉਹਨਾਂ ਵੱਲੋਂ?
ਦੇਖੋ, ਜਿਸ ਦਿਨ ਮੈਨੂੰ ਪਾਰਟੀ ਨੇ ਉਮੀਦਵਾਰ ਐਲਾਨਿਆ, ਉਸ ਤੋਂ ਅਗਲੇ ਦਿਨ ਹੀ ਉਹ ਇੱਥੇ ਲੁਧਿਆਣਾ ਦੇ ਅੰਦਰ ਆ ਕੇ ਡਟ ਗਏ ਸੀਗੇ ਔਰ ਮੇਰਾ ਮਿਲਣਾ ਹੋਇਆ ਜਿਸ ਦਿਨ ਪੇਪਰ ਫਾਈਲ ਕਰਨੇ ਸੀ 2 ਤਾਰੀਖ ਨੂੰ। ਤੇ ਮੈਂ ਜਦੋਂ ਮੇਰੇ ਨਾਲ ਗੱਲਬਾਤ ਕੀਤੀ ਤੇ ਮੈਨੂੰ ਇੰਨੀ ਜਾਣਕਾਰੀ ਮਿਲੀ ਕਿ ਉਹਨਾਂ ਦੀ ਇੱਕ ਦੋ ਦਿਨਾਂ ਬਾਅਦ ਹੀ ਇੰਗਲੈਂਡ ਦੀ ਫਲਾਈਟ ਸੀ ਤੇ ਕਹਿੰਦੇ, "मैंने अभी वो प्रोग्राम अभी आगे ले गया हूँ, पोस्टपोन कर दिया है, परिवार के सभी लोग बाकी चले गए हैं और मैं अभी 10 दिन बाद जाऊंगा।" तो मैंने उनका धन्यवाद किया, क्योंकि एक ऐसा व्यक्ति जो राजनीति के हर पहलू को बड़ी अच्छी तरह समझता था, चाहे वो ऑर्गेनाइजेशन के विषय हों, ਚਾਹੇ ਮੈਂ ਸਮਝਦਾ ਕਿ ਉਹ ਚੁਣਾਵੀ ਵਿਸ਼ੇ ਹੋਣ, ਦੋਨਾਂ ਨੂੰ ਬੜੇ ਬਰੀਕੀ ਨਾਲ ਸਮਝਣ ਵਾਲੇ ਵਿਅਕਤੀ ਸੀਗੇ ਔਰ ਡਾਊਨ ਟੂ ਅਰਥ। ਇੱਕ ਮੁੱਖ ਮੰਤਰੀ ਹੁੰਦੇ, ਸਾਬਕਾ ਮੁੱਖ ਮੰਤਰੀ ਹੁੰਦੇ ਹੋਏ ਸਾਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਅਸੀਂ ਸਾਬਕਾ ਮੁੱਖ ਮੰਤਰੀ ਨਾਲ ਗੱਲ ਕਰ ਰਹੇ ਹਾਂ।
ਲਾਸਟ ਗੱਲਬਾਤ ਤੁਹਾਡੀ ਕੀ ਹੋਈ ਉਹਨਾਂ ਦੇ ਨਾਲ ਔਰ ਕਦੋਂ ਉਹਨਾਂ ਨੇ ਆਣਾ ਸੀ ਔਰ ਕਦੋਂ ਪਿਛਲੇ ਹਫਤੇ ਵੀ ਐਤਵਾਰ ਵੀ ਇੱਥੇ ਜਿਹੜੀ ਮੀਟਿੰਗ ਕਰਕੇ ਗਏ ਸੀਗੇ?
ਲਾਸਟ 10 ਤਰੀਕ ਨੂੰ ਇੱਥੋਂ ਗਏ ਨੇ ਉਹ ਔਰ ਲਗਾਤਾਰ 1 ਤਰੀਕ ਤੋਂ ਲੈ ਕਰਕੇ 10 ਤਰੀਕ ਤੱਕ ਉਹ ਲੁਧਿਆਣਾ ਦੇ ਵਿੱਚ ਰੁਕੇ ਰਹੇ। 9 ਤਰੀਕ ਨੂੰ ਰਾਤ ਨੂੰ 12:30 ਵਜੇ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ ਹੈ ਰਾਤ ਨੂੰ ਔਰ ਮੈਨੂੰ ਕਈ ਵਿਸ਼ਿਆਂ ਦੇ ਉੱਪਰ ਉਹਨਾਂ ਨੇ ਟਿਪਸ ਦਿੱਤੇ, ਸਮਝਾਇਆ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰਨਾ ਔਰ ਫੀਲਡ ਦੇ ਵਿੱਚ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਸੋ ਮੈਨੂੰ ਤਾਂ, ਪਾਰਟੀ ਨੂੰ ਤਾਂ ਘਾਟਾ ਹੈ, ਮੈਨੂੰ ਜਾਤੀ ਤੌਰ ਤੇ ਵੀ ਬਹੁਤ ਘਾਟਾ ਹੈ, ਕਿਉਂਕਿ ਡਿਊਰਿੰਗ ਇਲੈਕਸ਼ਨ ਸਾਨੂੰ ਇੱਕਦਮ ਛੱਡ ਕੇ ਚਲੇ ਗਏ। ਹੁਣ ਤੱਕ ਵੀ ਵਿਸ਼ਵਾਸ ਨਹੀਂ ਹੋ ਰਿਹਾ।
ਲੁਧਿਆਣਾ ਇਲੈਕਸ਼ਨ ਤੇ ਕਿੰਨਾ ਕੁ ਫਰਕ ਪੈਂਦਾ ਇਸ ਦਾ?
ਦੇਖੋ, ਨੈਚੁਰਲੀ ਉਹਨਾਂ ਦੇ ਤਜਰਬੇ ਦੀ ਘਾਟ ਤਾਂ ਸਾਨੂੰ ਰਹੇਗੀ। ਬਾਕੀ ਪਾਰਟੀ ਸਾਡਾ ਇੱਕ ਬਹੁਤ ਵੱਡੇ ਕਾਰਜਕਰਤਾ ਦਾ ਸਮੂਹ ਹੈ, ਲੱਗੇ ਹੋਏ ਨੇ ਸਾਰੇ, ਬਟ ਉਹਨਾਂ ਦਾ ਤਜਰਬਾ, ਉਹਨਾਂ ਦੀ ਗਾਈਡੈਂਸ ਉਹ ਹਮੇਸ਼ਾ ਖਲਦੀ ਰਹੂਗੀ ਮੈਨੂੰ।
ਕਿਉਂਕਿ ਟ੍ਰਾਇੰਗਲ ਫਾਈਟ ਨਜ਼ਰ ਆ ਰਹੀ ਹੈ, ਇੱਕ ਪਾਸੇ ਸੰਜੀਵ ਅਰੋੜਾ ਨੇ, ਭਾਰਤ ਭੂਸ਼ਣ ਆਸ਼ੂ ਨੇ, Jiwan Gupta ਨੇ। ਕਹਿੰਦੇ ਕਿ ਪਤਾ ਨਹੀਂ ਕੌਣ ਕਿੰਦਾ ਫਾਇਦਾ ਕਰ ਜੇ, ਕੌਣ ਕਿੰਦਾ ਨੁਕਸਾਨ ਕਰ ਜੇ, ਵੋਟ ਪਰਸੈਂਟੇਜ ਦਾ ਪਤਾ ਨਹੀਂ ਲੱਗ ਪਾ ਰਿਹਾ, ਲੋਕਾਂ ਨੂੰ ਨਹੀਂ ਸਮਝ ਆ ਰਹੀ ਕਿ ਕਿਸ ਪਾਸੇ ਝੁਕਾਵ ਹੋਏਗਾ।
ਦੇਖੋ ਪੰਕਜ ਜੀ, ਚਲੋ ਇੱਕ ਗੱਲ ਤਾਂ ਪਰਮਾਤਮਾ ਦਾ ਸ਼ੁਕਰ ਹੈ ਕਿ ਇਹ ਤਾਂ ਕਹਿਣ ਲੱਗੇ ਕਿ ਮੈਂ ਫਾਈਟ 'ਚ ਹਾਂ। ਪਹਿਲਾਂ ਤਾਂ ਇਹਨਾਂ ਨੇ ਮੈਨੇਜ ਕਰਕੇ ਮੈਨੂੰ ਫਾਈਟ ਤੋਂ ਹੀ ਬਾਹਰ ਰੱਖਿਆ ਹੋਇਆ ਸੀ, ਕਿਉਂਕਿ ਮੈਂ ਇੱਕ ਸਧਾਰਨ ਜਿਹਾ ਵਿਅਕਤੀ ਹਾਂ, ਇਹ ਵੱਡੇ ਵੱਡੇ ਪਰਿਵਾਰਾਂ ਦੇ ਲੋਕ ਹੈ, ਮਸਲ ਪਾਵਰ, ਹੰਕਾਰ, ਪੈਸਾ, ਉਹਦੇ ਨਾਲ ਤੋਲਦੇ ਹਰ ਚੀਜ਼ ਨੂੰ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੁਧਿਆਣੇ ਦੀ ਜਨਤਾ ਨੇ ਜਿਸ ਢੰਗ ਨਾਲ ਮੈਨੂੰ ਪਿਆਰ ਦਿੱਤਾ ਹੈ, ਕਿਉਂਕਿ ਮੈਂ ਲੁਧਿਆਣੇ ਦਾ ਪੁੱਤ ਹਾਂ, ਮੈਂ ਨਾ ਦਿੱਲੀ ਵੱਸਦਾ ਤੇ ਨਾ ਹੀ ਮੈਂ ਕੋਈ ਭ੍ਰਸ਼ਟਾਚਾਰ ਕੀਤਾ। ਮੈਂ ਤਾਂ ਤੁਹਾਡੇ ਚੈਨਲ ਤੇ ਕਹਿ ਰਿਹਾ, ਕੋਈ ਕਹਿ ਦੇਵੇ ਬੰਦਾ ਆ ਕੇ। ਸੋ ਇਸ ਕਰਕੇ ਇਸ ਲੁਧਿਆਣੇ ਦੇ ਪੁੱਤ ਨੂੰ ਲੋਕਾਂ ਨੇ ਆਪਣਾ ਇੰਨਾ ਪਿਆਰ ਸਤਿਕਾਰ ਦਿੱਤਾ। ਹੁਣ ਮੈਨੂੰ ਨਹੀਂ ਪਤਾ ਨਤੀਜਾ ਕੀ ਆਣਾ, ਪਰ ਪਿਆਰ ਸਤਿਕਾਰ ਬਹੁਤ ਮਿਲ ਰਿਹਾ ਹੈ। ਇਹ ਪਿਆਰ ਸਤਿਕਾਰ ਦੀ ਵਜ੍ਹਾ ਹੀ ਇਹਨਾਂ ਨੂੰ ਪਸੀਨੇ ਜ਼ਰੂਰ ਨਿਕਲੇ ਹੋਏ ਨੇ ਇਸ ਗੱਲ ਦੇ, ਮੈਂ ਗਰੰਟੀ ਦਿੰਦਾ।
2027 ਦੇ ਲਈ ਜਿਹੜੀ BJP ਜ਼ਮੀਨ ਤਰਾਸ਼ ਰਹੀ ਹੈ, ਕਹਿੰਦੇ ਕਿ ਉਹ ਜ਼ਮੀਨ ਦਾ ਟੁਕੜਾ ਲੁਧਿਆਣੇ ਤੋਂ ਮਿਲ ਸਕਦਾ ਹੈ। ਇਸ ਕਰਕੇ ਸੰਘ ਨੇ ਵੀ, ਤਮਾਮ BJP ਦੇ ਟੌਪ ਲੀਡਰਸ਼ਿਪ ਨੇ ਪੂਰੀ ਵਾਹ ਲਾਈ ਹੋਈ ਹੈ।
ਪਰਮਾਤਮਾ ਕਿਰਪਾ ਕਰੇਗਾ। ਅਸੀਂ ਤਾਂ ਪੰਜਾਬ ਦਾ ਭਲਾ ਚਾਹਣ ਵਾਲੇ ਲੋਕ ਹਾਂ। ਅਸੀਂ ਤਾਂ ਇਹ ਮਿਸ਼ਨ ਲੈ ਕੇ ਚੱਲੇ ਹਾਂ। ਅਸੀਂ, ਤੁਹਾਨੂੰ ਯਾਦ ਹੈ 2022 ਚ ਅਸੀਂ ਇਹ ਕਿਹਾ ਕਰਦੇ ਸੀ ਕਿ ਨਵਾਂ ਪੰਜਾਬ ਭਾਜਪਾ ਦੇ ਨਾਲ। ਇਹ ਸਾਡਾ ਸੰਕਲਪ ਹੈ, ਇਹ ਨਾਰਾ ਨਹੀਂ ਹੈ। ਔਰ ਅੱਜ ਵੀ ਅਸੀਂ ਉਸੇ ਵਿਸ਼ੇ ਨੂੰ ਲੈ ਕੇ ਅੱਗੇ ਵਧ ਰਹੇ ਹਾਂ। ਪੰਜਾਬ ਦੇ ਸੁਨਹਿਰੇ ਭਵਿੱਖ ਲਈ ਪੰਜਾਬ ਦੇ ਵਿੱਚ ਭਾਜਪਾ ਦਾ ਆਉਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਉਹੀ ਸੰਕਲਪ ਨੂੰ ਲੈ ਕੇ ਮੈਂ ਇੱਕ ਮਾਧਿਅਮ ਹੈ, ਮੈਂ ਭਾਰਤੀ ਜਨਤਾ ਪਾਰਟੀ ਦਾ ਇੱਕ ਮਾਧਿਅਮ ਹੈ ਕਿ ਇਸ ਜਿਮਨੀ ਚੋਣ ਨੂੰ ਮੈਂ ਲੜ ਰਿਹਾ।
ਮੇਰੀ ਆਮ ਲੋਕਾਂ ਨਾਲ ਗੱਲਬਾਤ ਹੋ ਰਹੀ ਸੀ, ਮੈਂ ਇੱਕ ਪਿੰਡ ਹੈ ਇੱਥੇ ਉੱਚਾ ਪਿੰਡ ਉਸ ਦਾ ਨਾਮ ਹੈ, ਉੱਥੇ ਗਿਆ। ਉਹ ਕਹਿੰਦੇ ਕਿ ਇਹਨਾਂ ਦਿਨਾਂ ਦੇ ਵਿੱਚ ਸਾਰੇ ਲੀਡਰ ਸ਼ਰਾਬ ਵੰਡਣ ਆਉਂਦੇ ਆ, ਸੂਟ ਵੰਡਣ ਆਉਂਦੇ ਆ, ਪੈਸੇ ਵੰਡਣ ਆਉਂਦੇ ਆ। ਕਹਿੰਦੇ ਅਸੀਂ ਵੀ ਸਾਰਿਆਂ ਕੋਲ ਸੂਟ ਵੀ ਲੈ ਲੈਣੇ, ਸ਼ਰਾਬ ਵੀ ਲੈ ਲੈਣੀ ਹੈ। ਜਿੰਦੀ ਬੋਲਬਾਨੀ ਚੰਗੀ ਹੋਈ, ਜਿੰਦਾ ਮਾਹੌਲ ਦੇਖਾਂਗੇ, ਫਿਰ ਕਿੰਦਾ ਜ਼ਿਆਦਾ ਸੋਹਣਾ ਸੂਟ ਹੋਇਆ, ਮਹਿੰਗਾ ਸੂਟ ਹੋਇਆ, ਫਿਰ ਅਸੀਂ ਉਹਨੂੰ ਵੋਟ ਪਾ ਦਾਂਗੇ।
ਮੇਰੀ ਸ਼ਰਾਬ ਕਿਸੇ ਕੋਲ ਨਹੀਂ ਗਈ, ਪਤਾ ਕਰ ਲਓ।
ਅਖੀਰਲੇ 36 ਘੰਟਿਆਂ ਦਾ ਕਹਿ ਰਹੇ।
ਤੁਸੀਂ ਦੇਖਿਓ, ਮੇਰੀ ਪਤਾ ਕਰ ਲਓ। ਮੈਂ ਤੁਹਾਨੂੰ ਫੋਟੋ ਦਿਖਾ ਦਿੰਦਾ ਹੁਣ ਵੀ, ਉਹਦੀ ਝਾੜੂ ਵਾਲਿਆਂ ਦੇ ਕੈਂਡੀਡੇਟ ਦੀ ਫੋਟੋ ਲੱਗੀ, ਉਹ ਸਰਫ ਦੇ ਪੈਕਟ ਵੰਡੀ ਜਾਂਦਾ। ਅੱਜ ਦਾ ਨਹੀਂ, ਕਈ ਦਿਨਾਂ ਤੇ ਬਣਦਾ। ਮੇਰੇ ਨੇੜੇ ਅਮਨ ਜੇ ਹੈਗਾ ਤੇ ਮੈਂ ਤੁਹਾਨੂੰ ਹੁਣੇ ਦਿਖਾ ਦਿੰਦਾ। ਅਮਨ ਨੂੰ ਬੁਲਾਓ ਜਰਾ, ਮੈਂ ਤੁਹਾਨੂੰ ਹੁਣੇ ਦਿਖਾ ਦਿੰਦਾ ਕਿ ਸਰਫ ਦੇ ਪੈਕਟ ਉੱਪਰ ਝਾੜੂ ਵਾਲੇ ਦੀ ਫੋਟੋ ਲੱਗੀ। ਮੇਰੀ ਇੱਕ ਵੀ ਚੀਜ਼ ਦਿਖਾ ਦੇਣਾ ਤੁਹਾਨੂੰ। ਮੈਨੂੰ ਵਿਸ਼ਵਾਸ ਹੈ, ਮੈਂ ਪੈਸੇ ਕਮਾਉਣ ਵਾਸਤੇ ਰਾਜਨੀਤੀ ਵਿੱਚ ਨਹੀਂ ਆਇਆ, ਇਹ ਲੁਧਿਆਣੇ ਦੇ ਲੋਕਾਂ ਨੂੰ ਵੀ ਪਤਾ।
ਤੁਸੀਂ ਸ਼ਰਾਬ ਜਾਂ ਪੈਸੇ ਜਾਂ ਸੂਟ ਨਹੀਂ ਵੰਡੋਗੇ?
ਦੇਖੋ, ਮੈਂ ਤਾਂ ਅੱਜ ਤੱਕ ਦਾ ਰਿਕਾਰਡ ਮੇਰਾ ਦੱਸੋ ਨਾ, ਮੈਂ ਤੁਹਾਨੂੰ ਐਵੀਡੈਂਸ ਦੇ ਰਿਹਾ। ਤੁਹਾਡੇ ਕੈਮਰੇ ਤੇ ਮੈਂ ਐਵੀਡੈਂਸ ਦਿਖਾਊਂਗਾ ਕਿ ਛੋਟਾ ਜਿਹਾ ਇੱਕ ਸਰਫ ਦਾ ਪੈਕਟ ਉਤੇ ਝਾੜੂ ਵਾਲੇ ਕੈਂਡੀਡੇਟ ਦੀ ਫੋਟੋ ਲੱਗੀ ਆ, ਉਹ ਵੰਡ ਰਿਹਾ। ਲੋਕਾਂ ਨੇ ਮੈਨੂੰ ਜਰਾ ਦਿਖਾਈ ਯਾਰ, ਜਰਾ ਇਧਰੋਂ ਇਧਰੋਂ ਉਹ ਫੋਟੋ ਦਿਖਾਈ ਜਰਾ, ਜਿਹੜਾ ਸਰਫ ਦੇ ਪੈਕਟ ਵਾਲੀ ਫੋਟੋ ਹੈ, ਸਰਫ ਦੇ ਪੈਕਟ ਵਾਲੀ। ਸੋ ਮੈਂ ਕਿਹਾ, ਮੈਨੂੰ ਅੱਜ ਸਵੇਰੇ ਕਿਸੇ ਨੇ ਦਿਖਾਈ।
ਪਰ ਜੇ ਤੁਸੀਂ ਸੂਟ ਨਹੀਂ ਵੰਡੋਗੇ, ਪੈਸੇ ਨਹੀਂ ਵੰਡੋਗੇ, ਫਿਰ ਲੋਕਾਂ ਨੇ ਵੋਟ ਕਿਵੇਂ ਪਾਣੀ ਹੈ? ਕਿਉਂਕਿ
ਮੈਂ ਪੰਕਜ ਜੀ, ਮੇਰੀ ਗੱਲ ਦਾ ਵਿਸ਼ਵਾਸ ਕਰੋ, ਲੋਕ ਮੈਨੂੰ ਪਿਆਰ ਕਰਦੇ। ਉਹ ਜਿਹੜੇ ਐਸੇ ਲੋਕ ਨੇ ਜਿਨ੍ਹਾਂ ਦਾ ਰਾਜਨੀਤੀ ਨਾਲ ਕੋਈ ਦੂਰ ਦੂਰ ਦਾ ਵਾਸਤਾ ਨਹੀਂ, ਜਿਹੜੇ ਹੱਥ ਵੀ ਇੰਨਾ ਕੁ ਕੱਢ ਕੇ ਮਿਲਾਉਂਦੇ ਨੇ ਤੇ ਬਾਅਦ ਚ ਜੇ ਮਿਲਾ ਲਿਆ ਤੇ ਗੱਡੀ 'ਚ ਬਹਿ ਕੇ ਫਿਰ ਸੈਨੀਟਾਈਜ਼ਰ ਨਾਲ ਸਾਫ਼ ਕਰਦੇ ਨੇ। ਮੈਂ ਤਾਂ ਉਹਨਾਂ ਘਰਾਂ 'ਚ ਬਹਿ ਕੇ ਰੋਟੀ ਖਾਂਦਾ ਰਿਹਾ। ਮੈਂ 25 ਸਾਲ ਹੋ ਗਏ ਮੈਨੂੰ ਇਸ ਇਲਾਕੇ 'ਚ ਵਿਚਰਦੇ ਨੂੰ। ਇਹ ਤਾਂ 10 ਸਾਲ ਤੋਂ ਲੁਧਿਆਣੇ 'ਚ ਨਹੀਂ ਰਹਿੰਦੇ।
ਜਿਹੜੇ ਦੂਸਰੇ ਰਹਿੰਦੇ ਨੇ, ਉਹਨਾਂ ਨੂੰ ਲੋਕਾਂ ਨੇ ਅਜਮਾ ਕੇ ਦੇਖ ਲਿਆ। ਜਿਹੜੇ ਲੁਧਿਆਣੇ ਦੇ ਦੂਜੇ ਪਾਰਟੀ ਕਾਂਗਰਸ ਤੋਂ ਕੈਂਡੀਡੇਟ ਆ, ਉਹਨਾਂ ਨੂੰ ਅਜਮਾ ਕੇ ਦੇਖ ਲਿਆ।
ਪੋਸਟਰ ਬੜੇ ਇੰਟਰਸਟਿੰਗ ਹੈ, ਨਾ ਅਹੰਕਾਰ ਨਾ ਇਸ ਤਰੀਕੇ ਦੇ ਲੱਗੇ ਆ, ਦੂਜੇ ਪਾਸੇ ਕਹਿ ਰਹੇ ਕਿ ਅਜਮਾਇਆ ਹੋਇਆ ਬੰਦਾ। ਤੁਹਾਡਾ ਸਲੋਗਨ ਕੀ ਹੈ? ਔਰ ਇਹਨਾਂ ਪੋਸਟਰਾਂ ਤੇ ਬੜਾ ਲੋਕੀ ਧਿਆਨ ਦੇ ਰਹੇ ਨੇ।
ਮੇਰਾ ਸਲੋਗਨ ਇੱਕੋ ਹੀ ਹੈ, ਪੰਜਾਬ ਦੀ ਵਿਗੜੀ ਹੋਈ ਕਾਨੂੰਨ ਵਿਵਸਥਾ ਨੂੰ ਬਦਲਣਾ, ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਪੰਜਾਬ 'ਚ ਰੇਤਾ ਸਸਤਾ ਕਰਨਾ, ਪੰਜਾਬ ਦੇ ਜਿਹੜੇ ਮੂਲ ਮੁੱਦੇ ਨੇ ਉਹਨਾਂ ਮੁੱਦਿਆਂ ਨੂੰ ਲੋਕਾਂ ਤੱਕ ਲੈ ਕੇ ਉਹਨਾਂ ਨੂੰ ਹੱਲ ਕਰਾਉਣਾ। ਮੇਰਾ ਮੁੱਦਾ, ਮੈਂ ਸਲੋਗਨਾਂ ਦੇ ਆਧਾਰ ਤੇ, ਮੇਰੇ ਬੋਰਡਾਂ ਤੇ ਦੇਖ ਲਓ, ਕੋਈ ਸਲੋਗਨ ਵੀ ਨਹੀਂ ਤੁਹਾਨੂੰ ਲੱਭੂਗਾ। ਮੈਂ ਸਲੋਗਨ ਦੇ ਆਧਾਰ ਤੇ ਚੋਣ ਨਹੀਂ ਲੜ ਰਿਹਾ। ਮੈਂ ਲੋਕਾਂ ਦਾ ਲੀਡਰ ਬਣਨਾ, ਲੋਕਾਂ ਦਾ ਪੁੱਤ ਬਣਨਾ ਚਾਹੁੰਦਾ, ਸੇਵਾ ਕਰਨਾ ਚਾਹੁੰਦਾ ਲੋਕਾਂ ਦੀ। ਤੁਸੀਂ ਮੇਰੇ ਘਰੇ ਚੱਲੋ, ਮੈਂ ਇੱਥੇ ਬੈਠਾ, ਤੁਸੀਂ ਇਹ ਮਾਈਕ ਨਾ ਲੈ ਕੇ ਜਾਣਾ, ਨਹੀਂ ਤਾਂ ਮੈਨੂੰ ਲੱਗਣਾ ਮੀਡੀਆ ਵਾਲੇ ਆਏ ਆ। ਮੇਰੇ ਘਰ ਦੀ ਡੋਰ ਬੈਲ ਮਾਰਨਾ ਜਾ ਕੇ, ਮੇਰੇ ਪਰਿਵਾਰ ਚੋਂ ਕੋਈ ਨਾ ਕੋਈ ਮੈਂਬਰ ਆਊਗਾ, ਪੁੱਛੂਗਾ, ਹਾਂਜੀ ਤੁਸੀਂ ਕੌਣ ਆ? ਤੁਸੀਂ ਕਹਿਣਾ ਮੈਂ ਪੰਕਜ ਕਪਾਹੀ ਹੈ ਤੇ ਮੈਂ ਮਿਲਣਾ ਹੈ। ਤੇ ਤੁਹਾਨੂੰ ਡਰਾਇੰਗ ਰੂਮ 'ਚ ਬਿਠਾਣਗੇ, ਕਹਿਣਗੇ ਕਿ ਉਹ ਰਾਤ ਨੂੰ 12:30 ਵਜੇ ਘਰੇ ਆਉਂਦੇ ਨੇ, ਦਿਨ 'ਚ ਆਉਂਦੇ ਨਹੀਂ ਹੈਗੇ, ਅੱਜ ਕੱਲ੍ਹ ਚੋਣ ਕੈਂਪੇਨ 'ਚ ਬਿਜ਼ੀ ਹੈ। ਤੁਹਾਨੂੰ ਬਿਠਾ ਕੇ ਤੁਹਾਡੀ ਰਿਸਪੈਕਟ ਕਰਨਗੇ, ਨਹੀਂ ਤਾਂ ਮੇਰੇ ਨਾਲ ਫੋਨ ਤੇ ਗੱਲ ਕਰਾ ਦੇਣਗੇ। ਮੈਂ ਤਾਂ ਸਗੋਂ ਇੱਕ ਵਾਰੀ ਕੋਈ ਬੰਦਾ ਚਲਾ ਗਿਆ ਜਿਹਨੂੰ ਮੈਂ ਜਾਣਦਾ ਨਹੀਂ ਸੀ, ਤੇ ਮੈਂ ਥੋੜਾ ਪਰਿਵਾਰ ਨੂੰ ਕਿਹਾ, ਮੈਂ ਕਿਹਾ ਤੁਸੀਂ ਐਦਾਂ ਨਾ ਬਿਠਾਇਆ ਕਰੋ, ਐ ਵੀ ਕੋਈ ਮੈਨੂੰ ਠੋਕ ਠਾ ਕੇ ਨਾ ਜਾਵੇ। ਉਸ ਟਾਈਮ ਥ੍ਰੈਟ ਕਾਲਾਂ ਬੜੀਆਂ ਆਉਂਦੀਆਂ ਸੀ ਮੈਨੂੰ, ਪਰ ਫਿਰ ਵੀ ਪਰਿਵਾਰ ਵਾਲੇ ਕਹਿੰਦੇ ਦੇਖੋ ਪਤਾ ਨਹੀਂ ਕਿਸ ਆਸ ਨਾਲ ਬੰਦਾ ਆਉਂਦਾ। ਸਾਡਾ ਪੂਰਾ ਪਰਿਵਾਰ ਹੈ ਇਦਾਂ ਦਾ। ਤੁਸੀਂ ਜਾਓ, ਤੁਹਾਨੂੰ ਲੱਗੂਗਾ ਵੀ ਯਾਰ ਇੱਕ ਸਧਾਰਨ ਪਰਿਵਾਰ ਦਾ ਵਿਅਕਤੀ ਹੈ ਜਿਹਨੂੰ ਪਾਰਟੀ ਨੇ ਐਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ।
ਚਲੋ, ਬਹੁਤ ਬਹੁਤ ਧੰਨਵਾਦ, ਬੈਸਟ ਆਫ ਲੱਕ ਗੁਪਤਾ ਜੀ।
Thank you.
ਤਾਂ ਹਰੇਕ ਸਿਆਸੀ ਪਾਰਟੀ ਪੂਰੀ ਵਾਹ ਲਗਾ ਰਹੀ ਹੈ, ਲੋਕਾਂ ਨੇ 19 ਤਰੀਕ ਨੂੰ ਫਤਵਾ ਜਾਰੀ ਕਰਨਾ ਹੈ। ਸਨਮਪ੍ਰੀਤ ਦੇ ਨਾਲ ਪੰਕਜ ਭਾਈ, News18 Ludhiana.